ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਵੀਰ ਆਪਣਾ?
ਜਗਦੀਪ ਹੈ ਜੀ।
ਠੀਕ ਹੋ ਜਗਦੀਪ ਵੀਰ, ਆਪਣੇ ਘਰ ਆਉਣਾ ਵੀ ਕੀ ਐਡਰੈਸ ਆ ਜੀ ਆਪਣਾ?
ਕੋਠੇ ਵਾਲੇ ਕੱਚੇ ਰਸਤੇ ਦੇ ਸਾਹਮਣੇ ਹੈ ਜੀ।
ਠੀਕ ਹੋ ਜੀ, ਕੋਠੇ ਵਾਲਾ ਕੱਚਾ ਰਸਤਾ ਵੀਰੇ, ਉਹਦੇ ਨਜ਼ਦੀਕ ਬਾਈ ਦਾ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਆ ਜੀ।
ਦੋ ਨਗ ਵਿਕਾਊ। ਦੱਸੋ ਜੀ ਕੀ ਡਿਟੇਲ ਆ ਵਹਿੜਾਂ ਦੀ ਜੀ?
ਆਹ ਤਾਂ ਆਪਣੀ ਘਰ ਦੀ ਆ ਜੀ ਵੈੜ।
ਠੀਕ ਹੋ ਜੀ।
ਹਾਂ, ਦੂਜਾ ਸੂਆ ਸੂਈ ਹੈ ਜੀ ਤੇ ਆਹ ਆਪਣੇ ਕੋਲ ਮੁੱਲ ਖਰੀਦੀ ਵੀ ਹੈ ਜੀ।
ਬਾਈ ਦਾ ਵਪਾਰ ਲੈਣ ਦਾ ਕੰਮ ਵੀ ਆ, ਇੱਕ ਘਰ ਦੀ ਵਹਿੜ ਵਿਕਾਊ ਆ, ਇੱਕ ਮੁੱਲ ਲੈ ਕੇ ਆਂਦੀ ਉਹ ਵਹਿੜ ਵਿਕਾਊ ਆ। ਜਿਹੜੀ ਘਰ ਦੀ ਵਹਿੜ ਆ ਉਹਦੀ ਡਿਟੇਲ ਦੱਸੋ ਜੀ ਕੀ ਆ ਜੀ?
ਇਹ ਦੂਜਾ ਸੂਆ ਸੂਈ ਹੈ ਜੀ, ਪਹਿਲਾ ਸੂਆ ਇਹਦੇ ਕੋਲੇ 15 ਕਿਲੋ ਦੁੱਧ ਚੋਇਆ ਜੀ ਪਹਿਲੇ ਸੂਏ।
ਪਹਿਲਾਂ ਵੀਰੇ ਘਰ ਦੀ ਵਹਿੜ 15 ਲੀਟਰ ਦੁੱਧ ਬਾਈ ਨੇ ਘਰੇ ਚੋਇਆ, ਇਸ ਵਾਰੀ ਦੂਜਾ ਸੂਆ ਸੂਈ ਹੋਈ ਆ। ਕਿੰਨਾ ਟਾਈਮ ਹੋ ਗਿਆ ਜੀ ਸੂਈ?
10-15 ਮਿੰਟ ਹੀ ਹੋਏ ਆ ਜੀ ਬਸ।
10-15 ਮਿੰਟ ਹੋ ਗਏ ਸੂਈ ਨੂੰ ਬਾਈ। ਹਜੇ ਜੇਰ ਜੂਰ ਤਾਂ ਨਹੀਂ ਪਈ ਵੀਰ?
ਨਹੀਂ ਬਈ, ਹਜੇ ਪਈ ਨਹੀਂ।
ਜੇਰ ਜੂਰ ਪਈ ਨਹੀਂ। ਬੱਚਾ ਕੀ ਹੈ ਜੀ?
ਵੱਛਾ ਜੀ।
ਮਗਰ ਬਾਈ ਇਹਦੇ ਬੱਚਾ। ਤੇ ਵੇਖ ਸਕਦੇ ਹੋ ਬਾਈ, ਮਾੜਾ ਜਿਹਾ ਬਾਹਰ ਕੱਢ ਲਓ ਵੀਰ, ਤੋਰਾ ਵਿਖਾ ਦਈਏ ਆਪਣਾ। 10-15 ਮਿੰਟ ਹੀ ਹੋਏ ਬਾਈ ਜੀ ਇਹਨੂੰ ਸੂਈ ਨੂੰ ਹਜੇ। ਜੇਰ ਜੂਰ ਹਜੇ ਵੀਰੇ ਪਈ ਨਹੀਂ। ਮੂੰਹ ਮੱਥੇ ਦੀ ਵੇਖ ਸਕਦੇ ਹੋ ਬਾਈ ਚੰਗੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਬਾਈ ਜੀ। ਥਣ ਦੇਖ ਸਕਦੇ ਹੋ ਤੁਸੀਂ, ਥੋੜਾ ਬੱਚੇ ਦਾ ਮੂੰਹ ਵੱਧ ਕਰਦੀ ਹੈ ਬਾਈ, ਦੇਖ ਸਕਦੇ ਹੋ। ਹਵਾਨਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। 15 ਕੁ ਲੀਟਰ ਦੁੱਧ ਦੀ ਕੰਪੈਸਿਟੀ ਆ ਵੈੜ ਦੀ ਵੀਰੇ। ਦੂਜਾ ਸੂਆ ਸੂਈ ਹੋਈ ਆ। ਕਰਦੇ ਵੀਰ ਆਪਾਂ ਮੁੱਲ ਇਹਦਾ 50,000, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
50,000 ਰੁਪਈਆ ਜੀ ਇਹਦਾ। ਹਾਂ, ਮਾਨਤਾਨ ਹੋ ਜੂਗਾ ਜੀ।
ਠੀਕ ਹੋ ਜੀ। ਤੇ ਇਹਦੀ ਵੈੜ ਦੀ ਡਿਟੇਲ ਦੱਸੀ ਕੀ ਹੈ ਜੀ?
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ ਇਹ ਵੀ, ਤੇ ਹਫ਼ਤੇ ਦੀ ਕੱਚੀ ਹੈ ਜੀ।
ਹਾਂਜੀ, 7 ਕੁ ਦਿਨਾਂ ਦੀ ਕੱਚੀ ਆ। ਇਹਦਾ ਕੁਛ ਮਾਲਕਾਂ ਵੱਲੋਂ ਦੁੱਧ ਦਾ ਰਿਕਾਰਡ ਰਿਕੂਡ ਦੱਸਿਆ ਹੋਵੇ ਕਿਤੇ ਜੀ?
ਹਾਂ, ਇਹਦਾ ਵੀ 16-17 ਕਿਲੋ ਦੁੱਧ ਗਿਆ ਜੀ ਪਹਿਲੇ ਸੂਏ ਜੀ।
ਪਹਿਲੇ ਸੂਏ। ਠੀਕ ਹੋ ਜੀ, ਕੱਢ ਲਓ ਵੀਰ ਬਾਹਰ, ਇਹ ਵੀ ਵਿਖਾ ਦਈਏ। 7 ਕੁ ਦਿਨਾਂ ਦੀ ਕੱਚੀ ਆ ਵੀਰੇ। ਹਵਾਨਾ ਵੂਨਾ ਤੁਸੀਂ ਵੇਖ ਸਕਦੇ ਹੋ, ਥੋੜੀ ਥਾਂ ਦੀ ਪ੍ਰੋਬਲਮ ਆ ਜਾਂਦੀ ਵੀਰ। ਤੋਰਾ ਬਾਈ ਦੇਖ ਸਕਦੇ ਹੋ ਤੁਸੀਂ, 7 ਕੁ ਦਿਨਾਂ ਦੀ ਇਹ ਵੀ ਕੱਚੀ ਆ। ਹਵਾਨਾ ਦੇਖ ਸਕਦੇ ਹੋ ਬਾਈ ਜੀ ਤੁਸੀਂ, ਤੇ ਬਾਈ ਜੀ, ਆਪਾਂ ਇਹਦਾ ਕੀ ਮੁੱਲ ਕਰਦੇ ਹਾਂ?
ਇਹਦਾ ਵੀ 50,000 ਰੁਪਈਆ ਜੀ।
ਠੀਕ ਹੈ, ਮੌਕੇ ਤੇ ਮਾਣ ਤਾਨ ਹੋ ਜਾਊਗਾ ਵੀਰੇ?
ਹਾਂ, ਮਾਨਤਾਨ ਹੋਊ।
ਠੀਕ ਹੈ ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94788 ਜੀ।
ਹਾਂਜੀ।
87282।
ਇੱਕ ਵਾਰ ਫੇਰ ਬੋਲ ਦਿਓ ਜੀ।
94788 ਜੀ।
ਹਾਂਜੀ।
87282।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਦੋਨਾਂ ਵਹਿੜਾਂ ਵਿੱਚੋਂ ਕੋਈ ਵੀ ਵਹਿੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।